तो कोई बात नहीं अंकल, आपके बीवी बच्चे हैं अंकल, आपके बीवी बच्चे हैं अंकल, ऐसा ऐसा कोई बात नहीं। अरे मैं मर जाऊंगा, मैं गलत आदमी नहीं हूँ। अरे मैं।
ਦੋਸ਼ੀ ਉਹੀ ਲੋਕ ਆ ਜਿਹੜੇ ਲੋਕ ਇਹਨਾਂ ਨੂੰ ਹਾਰ ਪਾ ਕੇ, ਤੁਹਾਡਾ ਕਹਿਣਾ ਸੱਚ ਆ ਕਿ ਜਿਹੜੇ ਹਾਰ ਪਾ ਕੇ ਇਹਨਾਂ ਨੂੰ ਲੈ ਕੇ ਆਉਂਦੇ ਆ, ਇਹਨਾਂ ਨੂੰ ਉਹਦੀ ਡੈੱਡ ਬੋਡੀ ਕੱਢੀ ਆ।
ਹਾਂ
ਔਰ ਪਤਾ ਕੀ ਲੱਗਿਆ ਕਿ ਸਿਰਫ 5000 ਰੁਪਇਆ ਉਹਨੇ ਉਹਨਾਂ ਤੋਂ ਮੰਗਿਆ ਸੀ ਕਿ ਮੈਂ ਘਰੇ ਭੇਜਣਾ, ਤੇ ਆ ਪਾਣੀ ਕਰਕੇ 2-3 ਦਿਨ ਲੇਟ ਪੱਟੀ ਗਈ ਆ, ਪੱਟ ਕੇ ਉਹਦੀ ਡੈੱਡ ਬੋਡੀ ਹੁਣ ਲੈ ਕੇ ਗਏ ਨੇ।
ਮੈਂ ਆਪਣਾ ਗਲਾ ਘੁੱਟ ਲੈਣਾ, ਮੈਨੂੰ ਚੈਨ ਨਹੀਂ ਆਉਣਾ ਤਾਂ ਉਹਦਾ ਕਿੱਦਾਂ ਸਾਹ ਨਿਕਲਿਆ ਹੋਊਗਾ ਮੇਰੇ ਪੁੱਤ ਦਾ।
ਸਾਡੇ ਜਿਹੜਾ DNA ਬਦਲਣ ਦੇ ਵਿੱਚ ਵੀ ਏਜੰਸੀਆਂ ਦਾ ਲੱਗਿਆ ਹੋਇਆ ਨਾ, ਉੱਥੇ ਜਾ ਕੇ ਵੀ ਇਹ ਕਿਰਦਾਰ ਜਿਹੜੇ ਨੇ ਆਪਣੀ ਭੂਮਿਕਾ ਨਿਭਾ ਰਹੇ ਆ।
ਹਾਂ।
ਇਹਨਾਂ ਨੂੰ ਪੰਜਾਬ ਨਾਲ ਕੋਈ ਲਗਾਓ ਨਹੀਂ, ਇਹ ਜਿਹਦੇ ਘਰ ਦੇ ਵਿੱਚ ਰਹਿੰਦੇ ਆ ਉਹਦੇ ਨਾਲ ਕੋਈ ਲਗਾਓ ਨਹੀਂ, ਇਹਨਾਂ ਦਾ ਕੋਈ ਰਿਸ਼ਤਾ ਨਹੀਂ। 50 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ ਤੇ ਸਕੇ ਨਹੀਂ, ਇਹਨਾਂ ਨੂੰ ਤਾਂ ਪੈਸਾ ਮੁੱਖ ਚਾਹੀਦਾ।
ਦਰਸ਼ਕੋ, ਤੁਸੀਂ ਦੇਖ ਰਹੇ ਹੋ ਨਾਭਾ ਬਾਣੀ, ਮੈਂ ਹਾਂ ਗੁਰਸੇਵਕ ਸਿੰਘ ਕੋ। ਪਿਛਲੇ ਦਿਨੀ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਬੱਚੇ ਦੇ ਨਾਲ ਜਿਹੜਾ ਦੁਰਵਿਵਹਾਰ ਹੋਇਆ, ਉਹਦੇ ਜਿਹੜਾ ਘਟਨਾ ਹੋਈ ਹੈ, ਜਿਹੜੀ ਉਹਦਾ ਹੱਤਿਆਕਾਂਡ ਹੋਇਆਗਾ, ਉਸ ਸਿਲਸਿਲੇ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੋਸ ਮਾਰਚ ਜਿਹੜੇ ਹੋ ਰਹੇ ਨੇ, ਲੋਕ ਕੈਂਡਲ ਮਾਰਚ ਕੱਢ ਰਹੇ ਨੇਗੇ, ਜਗ੍ਹਾ ਜਗ੍ਹਾ ਤੇ ਲੋਕ ਜਿਹੜੇ ਮੁਜ਼ਾਹਰੇ ਕਰ ਰਹੇ ਨੇਗੇ। ਆਪਾਂ ਉਸ ਵਿਸ਼ੇ ਤੇ ਕਰਾਂਗੇ ਗੱਲਬਾਤ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੇ ਆਪਣੇ ਵਿਚਾਰ ਨੇ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ, ਤਾਂ ਕਿ ਉਹਨਾਂ ਕਮੈਂਟ ਬਾਕਸ ਦਾ ਜਿਹੜੇ ਕਮੈਂਟ ਤੁਸੀਂ ਕਰੋਗੇ, ਉਹਨਾਂ ਕਮੈਂਟਾਂ ਦੇ ਜਿਹੜੇ ਜਵਾਬ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇ ਸਕੀਏ। ਅੱਜ ਆਪਣੇ ਨਾਲ ਨੇ ਮਾਸਟਰ ਬਲਵਿੰਦਰ ਸਿੰਘ ਅਲੀਪੁਰ, ਆਪਾਂ ਮਾਸਟਰ ਜੀ ਨਾਲ ਕਰਾਂਗੇ ਗੱਲਬਾਤ। ਮਾਸਟਰ ਜੀ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਿਹੜੇ ਮੁਜ਼ਾਹਰੇ ਚੱਲ ਰਹੇ ਨੇ, ਪ੍ਰਵਾਸੀ ਭਜਾਓ ਪੰਜਾਬ ਬਚਾਓ ਮੁਹਿੰਮ ਆ ਜਿਹੜੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀ ਲਿਆਉਣ ਤੇ ਅੱਜ ਵੀ ਆਪਣੇ ਲੋਕ ਤੇ ਕੁਝ ਆਪਣੀਆਂ ਸਰਕਾਰਾਂ ਨੇ ਜਿਹੜੀਆਂ ਉਹ ਜ਼ਿੰਮੇਦਾਰ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਗੁਰਸੇਵਕ ਸਿੰਘ ਜੀ ਤੇ ਨਾਭਾ ਨਿਊਜ਼ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ, ਮੈਂ ਪਹਿਲਾਂ ਵੀ ਅਕਸਰ ਤੁਹਾਨੂੰ ਕਹਿੰਦਾ ਹੁੰਦਾ ਕਿ ਜਦੋਂ ਵੀ ਤੁਸੀਂ ਆਉਂਦੇ ਹੋ ਕਿਸੇ ਸੰਜੀਦਾ ਵਿਸ਼ੇ ਤੇ ਗੱਲ ਕਰਦੇ ਹੋ। ਅੱਜ ਇਹ ਜਿੱਥੇ ਪੰਜਾਬ ਦਾ ਬੱਚਾ ਬੱਚਾ ਤਰਾਹ ਤਰਾਹ ਕਰ ਰਿਹਾ, ਬੱਚੇ ਬੱਚੇ ਦਾ ਹਿਰਦਾ ਜਿਹੜਾ ਉਹ ਵਲੂੰਧਰਿਆ ਗਿਆ, ਚਾਹੇ ਬੱਚਾ ਚਾਹੇ ਬਜ਼ੁਰਗ ਹੈ, ਚਾਹੇ ਔਰਤ ਹੈ, ਚਾਹੇ ਸਾਡੀ ਧੀ ਭੈਣ ਕੋਈ ਵੀ ਹੈ, ਜਿਹਨੇ ਵੀ ਉਹ ਘਟਨਾ ਦੇਖੀ ਆ ਉਹ ਬੱਚੇ ਵਾਲੀ, ਤੇ ਉਹ ਸਾਰਿਆਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ। ਖਾਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਜਦੋਂ ਉਸਦੇ ਪਾਪਾ ਦੀ ਇੰਟਰਵਿਊ ਜਿਹੜੀ ਉਹ ਬਹੁਤ ਜ਼ਿਆਦਾ ਭਾਵੁਕ ਕਰਦੀ ਹੈ। ਜਿਹੜੇ ਪਿਤਾ ਨੇ ਆਪਣੇ ਬੱਚੇ ਨੂੰ ਇਹਨਾਂ ਹੱਥਾਂ ਦੇ ਵਿੱਚ ਪਾਲਿਆ ਹੋਵੇ, ਗੋਦੀ ਦੇ ਵਿੱਚ ਖੜਾਇਆ ਹੋਵੇ, ਉਂਗਲ ਫੜ ਕੇ ਤੋਰਨਾ ਸਿਖਾਇਆ ਹੋਵੇ, ਤੇ ਉਹਦੇ ਨਾਲ ਚੋਚਲੇ ਮੋਚਲੇ ਕੀਤੇ ਹੋਣ, ਲਾਡ ਪਿਆਰ ਦੀਆਂ ਗੱਲਾਂ ਕੀਤੀਆਂ ਹੋਣ, ਬੱਚੇ ਦੀਆਂ ਤੋਤਲੀਆਂ ਗੱਲਾਂ ਤੋਂ ਹੱਸਦਾ ਹੋਵੇ, ਤੇ ਉਸੇ ਪਿਤਾ ਦੀ ਗੋਦੀ ਦੇ ਵਿੱਚ ਇੱਕ ਡੈਡ ਮੂਮੈਂਟ ਦੇ ਵਿੱਚ ਬੱਚਾ, ਉਹ ਵੀ ਬਦਫੈਲੀ ਕਰਨ ਤੋਂ ਬਾਅਦ ਕਿੱਦਾਂ ਦੀ ਸਥਿਤੀ ਦੇ ਵਿੱਚ, ਤਾਂ ਪਿਤਾ ਦਾ ਕੀ ਹਿਰਦਾ ਹੋਇਆ ਹੋਵੇਗਾ। ਤੁਸੀਂ
ਮੈਂ ਆਪਣਾ ਗਲਾ ਘੁੱਟ ਲੈਣਾ, ਮੈਨੂੰ ਚੈਨ ਨਹੀਂ ਆਉਣਾ ਤਾਂ ਉਹਦਾ ਕਿੱਦਾਂ ਸਾਹ ਨਿਕਲਿਆ ਹੋਊਗਾ ਮੇਰੇ ਪੁੱਤ ਦਾ।
ਸਾਨੂੰ ਇਨਸਾਫ ਚਾਹੀਦਾ ਆ। ਕਿਉਂ ਉਹਨੂੰ ਮਾਰਿਆ? ਉਹ ਤਾਂ 5 ਸਾਲਾਂ ਦਾ ਛੋਟਾ ਜਿਹਾ ਸੀਗਾ।
ਉਹਨੂੰ ਸਜ਼ਾ ਉਹਨੂੰ ਜੇ ਚਾਰ ਦੀਵਾਰੀ ਚ ਨਹੀਂ ਦੇਣੀ, ਬਾਹਰ ਖੜ ਕੇ ਦੇਣੀ, ਤਾਂ ਕਿ ਕੱਲ ਨੂੰ ਕਿਸੇ ਹੋਰ ਦਾ ਨਾ ਕਹੇ ਇਹ ਬੱਚਾ ਇਦਾਂ ਦਾ ਹੋਵੇ।
ਉਹਨੂੰ ਪੁੱਛਣ ਆਇਆ ਸੀ।
ਮੇਰਾ ਮੁੰਡਾ ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਪਾਪਾ ਪਾਪਾ ਕਰਦਾ ਹੁੰਦਾ ਸੀ।
ਮੈਂ ਤਾਂ ਬੋਲਦੇ ਨਹੀਂ ਸੀਗਾ।
ਏਦਾਂ ਗੋਦੀ 'ਚ ਲੈ ਕੇ ਆਇਆ ਸੀ ਮੈਂ ਉਹਨੂੰ, ਹੁਣ ਏਦਾਂ ਲੈ ਕੇ ਜਾਵਾਂ ਉਹਨੂੰ। ਤਿੰਨਾਂ ਬਈਏ, ਠੀਕ ਹੈ, ਇੱਕ ਦਾ ਨਾਂ ਦੀਪੂ, ਇੱਕ ਦਾ ਨਾਂ ਹੈਗਾ ਪਿੰਕੀ, ਠੀਕ ਹੈ।
ਨਾਂ ਲਵੋ, ਤਿੰਨਾਂ ਦਾ ਨਾਂ ਲਓ ਜਿਹੜੇ ਜਿਹੜੇ ਸੀ।
ਉਹ ਜਿਹੜਾ ਬੰਦਾ ਲੈ ਕੇ ਗਿਆ ਉਹਨੇ ਤਿੰਨ ਦੋਨਾਂ ਦੇ ਨਾਂ ਲਏ ਆ ਜੀ। ਜੇ ਆਪਾਂ ਨੂੰ ਖਰੋਚ ਆਉਂਦੀ ਤਾਂ ਆਪਾਂ ਕੀ ਕਰਦੇ ਬਈ? ਸਾਡੇ ਮਾਂ-ਬਾਪ ਨੂੰ ਅੱਗ ਲੱਗ ਜਾਂਦੀ ਸੀ, ਮੇਰੇ ਮੁੰਡੇ ਨੂੰ ਆ ਹੋ ਗਿਆ, ਮੇਰੇ ਤਾਂ ਮੁੰਡੇ ਨੂੰ ਉਹਦੇ ਸਾਹ ਹੀ ਬੰਦ ਕਰਤੇ ਉਹਨੇ। ਬੱਚੇ ਨਾਲ ਹੋਇਆ ਗਲਤ ਕੰਮ, ਉਹਦਾ ਰੇਪ ਕੀਤਾ, 5 ਸਾਲ ਦਾ ਮੁੰਡਾ ਸੀ, ਫੇਰ ਉਹਦਾ ਗਲਾ ਘੁੱਟ ਕੇ ਉਹਦੇ ਖਰੇ ਰਾਡ ਲੰਘਾਈ।
ਵੇਖਿਆ ਹੀ ਹੋਣਾ ਤੇ ਤੁਸੀਂ ਵੇਖ ਹੀ ਰਹੇ ਹੋ ਨਾ ਚੈਨਲਾਂ ਤੇ ਕੀ ਹਾਲ ਹੈ। ਤੇ ਉਹ ਗੁੜੀਆ ਜਿਹੜੀ ਉਹਦੀ ਭੈਣ ਹੈ, ਉਹਦੇ ਉੱਤੇ ਮਨ ਦੇ ਉੱਤੇ ਇਹ ਮੈਂ ਦੂਰੀ ਸੱਚ ਕਹਿ ਸਕਦਾ ਉਸ ਪਰਿਵਾਰ ਦੇ। ਉਹ ਬੱਚੀ ਨੂੰ ਤੁਸੀਂ ਦੇਖਿਆ ਕਿ ਜਦੋਂ ਵੀ ਕੋਈ ਉਹਨਾਂ ਕੋਲੇ ਚੈਨਲ ਵਾਲਾ ਜਾਂਦਾ ਜਾਂ ਕੋਈ ਵੀ ਸਾਡਾ ਸਮਾਜ ਸੇਵੀ ਜਾਂਦਾ, ਤਾਂ ਉਹ ਬੱਚੀ ਹੈ ਜਿਹੜੀ ਉਹ ਰੋ ਰੋ ਦਾ ਬੁਰਾ ਹਾਲ ਆ, ਉਹਦੇ ਅੱਖਾਂ ਦੇ ਵਿੱਚੋਂ ਹੰਝੂ ਹੀ ਨਹੀਂ ਸੁੱਕ ਰਹੇ। ਤੇ ਜਿਹੜੀ ਬੱਚੀ ਦੇ ਅੱਜ ਹੀ ਦਿਲ ਤੇ ਏਡੀ ਵੱਡੀ ਸੱਟ ਵੱਜ ਚੁੱਕੀ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਦੁੱਖ ਦੇ ਵਿੱਚੋਂ ਕਦੋਂ ਉੱਭਰ ਕੇ ਸਾਹਮਣੇ ਆਊਗੀ? ਮਾਤਾ ਪਿਤਾ ਨੇ ਤਾਂ ਉੱਭਰਨਾ ਹੀ ਕੀ ਹੈ। ਰਹੀ ਗੱਲ ਇਹ ਘਟਨਾ ਦੀ, ਅਸੀਂ ਆਪਣੀ ਜਥੇਬੰਦੀ ਵੱਲੋਂ ਘੋਰ ਨਿੰਦਾ ਕਰਦੇ ਹਾਂ ਤੇ ਜਿੱਥੇ ਸਰਕਾਰ ਦਾ ਵੇਸਲਾਪਣ ਦੇਖਣ ਨੂੰ ਮਹਿਸੂਸ ਹੋ ਰਿਹਾ, ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਪਾ ਕੇ ਉਹਨਾਂ ਤੇ ਸਖਤ ਐਕਸ਼ਨ ਲੈ ਕੇ ਕੋਈ ਇਦਾਂ ਦਾ ਹਾਰਡ ਫੈਸਲਾ ਲੈਣ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਰੁਕ ਸਕਣ। ਦੂਜੀ ਗੱਲ ਤੁਸੀਂ ਕੀਤੀ ਹੈ ਕਿ ਪ੍ਰਵਾਸੀ ਭਜਾਓ ਜਿਹੜੀ ਮੁਹਿੰਮ ਆ ਉਹ ਕਿੱਥੇ ਤੱਕ ਪਹੁੰਚ ਗਈ। ਪ੍ਰਵਾਸੀ ਭਜਾਓ ਜਿਹੜੀ ਮੁਹਿੰਮ ਹੈ, ਇਸ ਕਾਂਡ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਮੂਵਮੈਂਟ ਚੱਲੀ ਹੈ। ਭਾਵੇਂ ਕਿ ਬਹੁਤ ਸਾਰੇ ਲੋਕ ਪਹਿਲਾਂ ਵੀ ਇਸ ਮੂਵਮੈਂਟ ਨੂੰ ਕਹਿੰਦੇ ਰਹੇ ਕਿ ਮੂਵਮੈਂਟ ਹੋਣੀ ਚਾਹੀਦੀ ਹੈ, ਪਰ ਨਹੀਂ ਹੋਈ, ਉਸ ਪੱਧਰ ਤੇ ਨਹੀਂ ਹੋਈ ਜਿਸ ਪੱਧਰ ਤੇ ਹੁਣ ਹੋਈ ਹੈ। ਉਹਦੇ ਵਿੱਚ ਮੁੱਖ ਯੋਗਦਾਨ ਹੈ ਜਿਹੜਾ ਉਹ ਨਿਹੰਗ ਜਥੇਬੰਦੀਆਂ ਦਾ, ਨਿਹੰਗ ਜਥੇਬੰਦੀਆਂ ਨੇ ਜਾਂ ਖਾਲਸੇ ਨੇ ਇਹ ਮੁਹਿੰਮ ਨੂੰ ਸ਼ੁਰੂ ਕੀਤਾ। ਇਹ ਹੁਸ਼ਿਆਰਪੁਰ ਤੋਂ ਸ਼ੁਰੂ ਹੋਈ ਆ ਤੇ ਮੈਂ ਕਹਿੰਦਾ ਵੀ ਇਹ ਸਿਲਸਿਲਾ ਹੁਣ ਰੁਕਣਾ ਨਹੀਂ ਚਾਹੀਦਾ, ਪਿੰਡਾਂ ਤੱਕ ਪਹੁੰਚ ਚੁੱਕਿਆ। ਪਿੰਡਾਂ ਦੇ ਵਿੱਚ ਉਹਨਾਂ ਦੇ ਪ੍ਰਤੀ, ਪ੍ਰਵਾਸੀਆਂ ਦੇ ਪ੍ਰਤੀ ਜਿਹੜੇ ਮਤੇ ਪੈਣੇ ਸ਼ੁਰੂ ਹੋ ਗਏ ਆ, ਇਹ ਬਹੁਤ ਵੱਡੀ ਗੱਲ ਆ ਔਰ ਥਾਂ ਥਾਂ ਤੇ ਮਤੇ ਪੈ ਗਏ। ਔਰ ਇੱਥੇ ਇੱਕ ਨਿੰਦਣਯੋਗ ਗੱਲ ਇਹ ਵੀ ਹੈ ਕਿ ਭਗਵੰਤ ਮਾਨ ਦੀ ਸਰਕਾਰ, ਜਿਹੜੀ ਮਾਨ ਸਰਕਾਰ ਹੈ, ਜਿਹਨੇ ਪੰਜਾਬ ਦੇ ਲੋਕਾਂ ਦਾ ਸਾਥ ਦੇਣਾ ਸੀ, ਉਹਨਾਂ ਦੀ ਪ੍ਰਸ਼ੰਸਾ ਕਰਨੀ ਸੀ ਜਾਂ ਕੋਈ ਸਖਤ ਕਾਨੂੰਨ ਬਣਾਉਣਾ ਸੀ ਜਾਂ ਸਖਤ ਹਦਾਇਤਾਂ ਉਹ ਜਿਹੜੀਆਂ ਜ਼ਾਹਰ ਕਰਨੀਆਂ ਸੀ, ਪਰ ਉਹ ਕਰਨ ਦੀ ਬਜਾਏ ਉਹ ਲੋਕਾਂ ਨੂੰ ਕਹਿ ਰਹੇ ਆ ਕਿ ਤੁਸੀਂ ਕੌਣ ਹੁੰਦੇ ਹੋ ਇਹਨਾਂ ਨੂੰ ਭਜਾਉਣ ਵਾਲੇ, ਕੌਣ ਹੁੰਦੇ ਹੋ ਤੁਸੀਂ ਇਹਨਾਂ ਨੂੰ ਤੋਰਨ ਵਾਲੇ। ਸੋ ਇੱਥੋਂ ਸਪਸ਼ਟ ਪਤਾ ਲੱਗਦਾ ਕਿ ਜਿਹੜਾ ਸਰਕਾਰਾਂ ਦਾ ਰਵੱਈਆ, ਚਾਹੇ ਉਹ ਰਾਜ ਸਰਕਾਰਾਂ ਹੋਣ ਚਾਹੇ ਕੇਂਦਰ ਸਰਕਾਰਾਂ ਹੋਣ, ਤੇ ਉਹਨਾਂ ਤੇ ਏਜੰਸੀਆਂ ਦਾ ਜਿਹੜਾ ਉਹ ਬਹੁਤ ਵੱਡਾ ਵੇਖਣ ਨੂੰ ਪ੍ਰਭਾਵ ਮਿਲ ਰਿਹਾ। ਤੇ ਜਿਹੜੇ ਪ੍ਰਵਾਸੀ ਨੇ ਉਹ ਇੱਥੋਂ ਉਹਨਾਂ ਦੇ ਹੌਸਲੇ ਨੇ ਜਿਹੜੇ ਉਹਨਾਂ ਦੀਆਂ ਗੱਲਾਂ ਦੇ ਨਾਲ ਬੁਲੰਦ ਹੋ ਰਹੇ ਆ। ਪਰ ਪੰਜਾਬ ਉੱਠ ਖੜਿਆ ਤੇ ਹੁਣ ਇਹਨਾਂ ਇਹ ਕੰਮ ਵਾਸਤੇ ਨਿਧੜਕ ਹੋ ਕੇ ਨਿਤਰੂਗਾ।
ਜੇ ਤੁਸੀਂ ਇਹ ਕਹਿ ਰਹੇ ਹੋ ਵੀ ਪੰਜਾਬ ਉੱਠ ਖੜਿਆ, ਇਸ ਗੱਲ ਦੇ ਉੱਤੇ ਪੂਰਾ ਵਿਰੋਧ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਪਰ ਕੁਝ ਲੋਕ ਤਾਂ ਅਜਿਹੇ ਨੇ ਜਿਹੜੇ ਆਪਣੇ ਘਰਾਂ ਦੇ ਵਿੱਚੋਂ ਅੱਜ ਵੀ ਪ੍ਰਵਾਸੀਆਂ ਨੂੰ ਕੱਢਣ ਨੂੰ ਤਿਆਰ ਨਹੀਂ। ਉਹ ਲੋਕ ਵੀ ਨੇ ਜਿਹੜੇ ਹਾਰ ਪਾ ਕੇ ਲੈ ਕੇ ਆਉਂਦੇ ਨੇ। ਤੁਸੀਂ ਇਹ ਗੱਲ ਕਹਿ ਰਹੇ ਹੋ ਆ ਜਿਹੜੀ ਝੋਨੇ ਦੀ ਕਟਾਈ ਹੋ ਜਾਣੀ ਆ, ਉਸ ਤੋਂ ਬਾਅਦ ਵੀ ਆਪਣਾ ਸੈਲਰਾਂ ਦੇ ਵਿੱਚ ਜਿਹੜਾ, ਚਲੋ ਉਹ ਪ੍ਰਵਾਸੀ ਸੀ ਜਿਹੜੇ ਪਹਿਲਾਂ ਸੀਜ਼ਨ ਦੇ ਟਾਈਮ ਆਉਂਦੇ ਸੀ, ਪਰ ਉਹ ਲੋਕ ਨੇ ਜਿਹੜੇ ਪ੍ਰਵਾਸੀਆਂ ਨੂੰ ਆਪਦੇ ਘਰਾਂ ਦੇ ਵਿੱਚ ਰੱਖਦੇ ਨੇ, ਆਪਦਾ ਪਰਿਵਾਰਕ ਮੈਂਬਰ। ਉਹ ਜਦੋਂ ਹੱਤਿਆ ਕਾਂਡ ਕਰਕੇ ਕੋਈ ਕਾਂਡ ਕਰਦੇ ਨੇ, ਫਿਰ ਉਹਨਾਂ ਨੂੰ ਬੁਰੇ ਲੱਗਣ ਲੱਗ ਜਾਂਦੇ। ਜਲੰਧਰ ਦੇ ਵਿੱਚ ਜਿਹੜਾ ਇੱਕ ਕਾਂਡ ਹੋਇਆ, ਇੱਕ ਛੋਟੀ ਬੱਚੀ ਆ, ਉਹਦੇ ਨਾਲ ਜਿਹੜਾ ਨਗਨ ਹਾਲਤ ਦੇ ਵਿੱਚ ਜਿਹੜਾ ਇੱਕ ਪ੍ਰਵਾਸੀ ਨੇ ਜਿਹੜਾ ਮਾੜਾ ਕਰਮ ਕਰਨ ਦੀ ਜਿਹੜੀ ਸੋਚੀ ਸੀਗੀ, ਤਾਂ ਉਹ ਜਿਹੜਾ ਫੜਿਆ ਗਿਆ। ਹਜੇ ਹੁਸ਼ਿਆਰਪੁਰ ਵਾਲਾ ਮਾਮਲਾ ਤਾਂ ਦਬਿਆ ਨਹੀਂ, ਇਹ ਉੱਠਿਆ। ਆਏ ਦਿਨ ਜਿਹੜਾ ਪ੍ਰਵਾਸੀਆਂ ਦੇ ਨਵੇਂ ਮੁੱਦੇ ਜਿਹੜੇ ਪੰਜਾਬ ਦੇ ਵਿੱਚ ਉੱਭਰ ਕੇ ਸਾਹਮਣੇ ਆ ਰਹੇ ਨੇ, ਉਹ ਪ੍ਰਵਾਸੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਲੇ ਤਾਂ ਹੁਸ਼ਿਆਰਪੁਰ ਵਾਲੇ ਬੱਚੇ ਦੇ ਸਿਵੇ ਦੀ ਅੱਗ ਵੀ ਠੰਡੀ ਨਹੀਂ ਹੋਈ ਤੇ ਪ੍ਰਵਾਸੀ ਜਲੰਧਰ ਦੇ ਵਿੱਚ ਦੂਜੀ ਘਟਨਾ ਨੂੰ ਅੰਜਾਮ ਦੇਣ ਲੱਗਾ ਸੀ। ਇੱਕ 4 ਸਾਲਾਂ ਦੀ ਬੱਚੀ ਨੂੰ ਬੰਦ ਕਮਰੇ ਦੇ ਵਿੱਚ ਲੈ ਗਿਆ ਸੀ, ਜਿੱਥੋਂ ਬੱਚੀ ਨੂੰ ਬਾਹਰ ਕਢਵਾਇਆ ਗਿਆ, ਪਤਾ ਲੱਗਣ ਤੇ ਬਚਤ ਰਹਿ ਗਈ। ਤੇ ਆਹ ਦੇਖੋ ਯਾਰ, ਇਹਨਾਂ ਦਾ ਕੀ ਹੱਲ ਹੋ ਸਕਦਾ। ਬਠਿੰਡੇ ਦੇ ਨੇੜੇ ਲਹਿਰੇ ਮੁਹੱਬਤ ਜੋ ਥਰਮਲ ਦੀ ਮਾਰਕੀਟ ਦੇ ਵਿੱਚ ਕਈ ਭਈਆਂ ਨੇ ਰਲ ਕੇ ਇੱਕ ਪੰਜਾਬੀ ਨੌਜਵਾਨ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਤੇ ਪਿੰਡ ਵਾਲਿਆਂ ਨੇ ਏਕਾ ਕਰਕੇ ਉੱਥੋਂ ਸਾਰੇ ਭਈਏ ਭਜਾ ਤੇ ਉੱਥੇ ਜੋ ਰੇਹੜੀਆਂ ਦੁਕਾਨਾਂ ਲੱਗਦੀਆਂ, ਅੱਜ ਕੋਲੇ ਖੜ੍ਹ ਕੇ ਪੰਜਾਬੀਆਂ ਦੀਆਂ ਲਵਾਤੀਆਂ। ਇਸ ਤਰ੍ਹਾਂ ਪਹਿਲ ਕਦਮੀ ਕਰਨੀ ਪਊ ਮਿੱਤਰੋ, ਜੇ ਸੇਫਟੀ ਚਾਹੁੰਦੇ ਹੋ ਤੇ।
ਆ ਜਿਹੜਾ ਕੁਝ ਹੋਰ ਹੱਤਿਆਕਾਂਡ ਹੁੰਦੇ ਨੇ ਪ੍ਰਵਾਸੀਆਂ ਵੱਲੋਂ, ਥਾਂ ਥਾਂ ਜਿਹੜਾ ਨਸ਼ਾ ਕਰਕੇ ਥੁੱਕਿਆ ਜਾਂਦਾ, ਇਹ ਜਿਹੜਾ ਗੰਦ ਪੰਜਾਬ ਦੇ ਵਿੱਚ ਪਾਇਆ ਜਾਂਦਾ, ਇਹ ਬਾਰੇ।
ਗੁਰਸੇਵ ਜੀ, ਇਹ ਜੇ ਉਹ ਬੱਚੇ ਦੀ ਗੱਲ ਵੀ ਕਰੀਏ ਆਪਾਂ ਹੁਸ਼ਿਆਰਪੁਰ ਵਾਲੇ ਦੀ, ਇਹ ਘਟਨਾ ਲੋਕਾਂ ਦੇ ਸਾਹਮਣੇ ਆ ਗਈ, ਪਰ ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਜਗ ਜ਼ਾਹਰ ਨਹੀਂ ਹੁੰਦੀਆਂ ਜਾਂ ਜਿਨ੍ਹਾਂ ਦੀ ਬੈਕਗ੍ਰਾਉਂਡ ਨਹੀਂ ਪਤਾ ਲੱਗਦਾ ਜਾਂ ਕ੍ਰਿਮੀਨਲ ਬੰਦਿਆਂ ਦਾ ਪਤਾ ਨਹੀਂ ਲੱਗਦਾ। ਇਹ ਜਦੋਂ ਲੋਕ ਜਾਗਰੂਕ ਹੋ ਜਾਂਦੇ ਆ ਤਾਂ ਫਿਰ ਜਲਦੀ ਥੋੜ੍ਹੀ ਜਿਹੀ ਗੌਰ ਹੋ ਕੇ ਇਹਨਾਂ ਗੱਲਾਂ ਤੇ ਗੌਰ ਹੋਣ ਲੱਗ ਪੈਂਦੇ। ਇਹ ਨੌਜਵਾਨ ਮੁੰਡੇ ਨੇ ਇੱਥੇ ਆਏ ਹੋਏ ਨੇ, ਉਹਨਾਂ ਦੇ ਨਾਲ ਕੋਈ ਪਰਿਵਾਰ ਦਾ ਮੈਂਬਰ ਨਹੀਂ ਹੁੰਦਾ ਜਾਂ ਉਹ ਆਪਣੇ ਨਸ਼ੇ ਕਰਦੇ ਆ ਜਾਂ ਥਾਂ ਥਾਂ ਤੇ ਆ ਜਿਹੜਾ ਤੁਸੀਂ ਦੱਸਿਆ ਪਾਨ ਬੀੜੀ ਜੋ ਵੀ ਜਾਣੀ ਕਿ ਵੀ ਇਹ ਗੰਦਮੰਦ ਖਾਂਦੇ ਆ, ਸਟੇਸ਼ਨਾਂ ਤੇ, ਅੱਡਿਆਂ ਤੇ, ਥਾਂ ਥਾਂ ਤੇ ਜਿੱਥੇ ਵੀ ਸਾਡੇ ਲੋਕ ਜਾ ਕੇ ਬਹਿ ਕੇ ਉੱਠਦੇ ਆ ਜਾਂ ਖੜਨ ਦੀਆਂ ਥਾਵਾਂ ਹੁੰਦੀਆਂ ਨੇ, ਉੱਥੇ ਸਭ ਗੰਦ ਪਾ ਕੇ ਰੱਖਦੇ ਆ। ਦੂਜੀ ਗੱਲ, ਇਹ ਕਿਸੇ ਦੇ ਵੀ ਸੱਕੇ ਨਹੀਂ ਹੁੰਦੇ। ਇਹ ਸੱਕੇ ਕਿਉਂ ਨਹੀਂ ਹੁੰਦੇ? ਕਿਉਂਕਿ ਇਹ ਬੰਦੇ 50 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ। ਇਹ ਆਪਣੇ ਸਕੇ ਨਹੀਂ, ਇਹਨਾਂ ਨੂੰ ਤਾਂ ਪੈਸਾ ਮੁੱਖ ਚਾਹੀਦਾ। ਇਹਨਾਂ ਨੂੰ ਪੰਜਾਬ ਨਾਲ ਕੋਈ ਲਗਾਓ ਨਹੀਂ, ਇਹ ਜਿਹਦੇ ਘਰ ਦੇ ਵਿੱਚ ਰਹਿੰਦੇ ਆ ਉਹਦੇ ਨਾਲ ਕੋਈ ਲਗਾਓ ਨਹੀਂ, ਇਹਨਾਂ ਦਾ ਕੋਈ ਰਿਸ਼ਤਾ ਨਹੀਂ। ਅਸੀਂ ਸਮਝ ਲੈਂਦੇ ਆ ਵੀ ਸਾਡੇ ਨਾਲ ਇਹਨਾਂ ਦਾ ਖੂਨੀ ਰਿਸ਼ਤਾ ਹੋ ਗਿਆ, ਪਰ ਬਿਲਕੁਲ ਨਹੀਂ। ਪਤਾ ਉਦੋਂ ਲੱਗਦਾ ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਨਵੇਂ ਚੰਦ ਚਾੜ੍ਹ ਕੇ ਉਹ ਨਿਕਲਦੇ ਆ। ਤੇ ਬਹੁਤ ਸਾਰੀਆਂ ਘਟਨਾਵਾਂ ਇਦਾਂ ਦੀਆਂ ਨੇ ਜਿਹੜੀਆਂ ਮੈਂ ਇੱਥੇ ਤੁਹਾਡੇ ਸਾਹਮਣੇ ਜ਼ਿਕਰ ਨਹੀਂ ਕਰ ਸਕਦਾ, ਤੁਸੀਂ ਜਾਣੀ ਜਾਣੋ ਔਰ ਬਹੁਤ ਸਾਰੀ ਪਬਲਿਕ ਜਾਣਦੀ ਆ ਕਿ ਸਾਡਾ ਜਿਹੜਾ DNA ਬਦਲਣ ਦੇ ਵਿੱਚ ਵੀ ਏਜੰਸੀਆਂ ਦਾ ਲੱਗਿਆ ਹੋਇਆ ਨਾ, ਉੱਥੇ ਜਾ ਕੇ ਵੀ ਇਹ ਕਿਰਦਾਰ ਜਿਹੜੇ ਨੇ ਆਪਣੀ ਭੂਮਿਕਾ ਨਿਭਾ ਰਹੇ ਆ। ਤੇ ਰਹੀ ਗੱਲ ਮਾਝੇ ਦੁਆਬੇ ਦੀ, ਉੱਪਰਲੇ ਪਾਸੇ ਜਿਹੜੇ ਪਾਸੇ ਹੁਸ਼ਿਆਰਪੁਰ ਜਾਂ ਜਲੰਧਰ ਇਹ ਘਟਨਾਵਾਂ ਜ਼ਿਆਦਾ ਘਟ ਰਹੀਆਂ ਨੇ, ਉੱਥੇ ਕਾਰਨ ਕੀ ਹੈ? ਉੱਥੇ ਸਾਰੇ ਲੋਕ NRI ਬਣ ਕੇ ਫੋਰਨ ਕੰਟਰੀਆਂ ਦੇ ਵਿੱਚ ਆਪਣਾ ਪ੍ਰਵਾਸ ਕਰ ਚੁੱਕੇ ਆ ਤੇ ਉੱਥੇ ਉਹਨਾਂ ਦੇ ਘਰਾਂ ਦੇ ਵਿੱਚ ਰਹਿਣ ਵਾਲਾ ਕੋਈ ਨਹੀਂ।
ਉਹਨਾਂ ਦੇ ਘਰਾਂ ਦੇ ਵਿੱਚ ਇੱਕ ਅੱਧਾ ਕੋਈ ਬਜ਼ੁਰਗ ਹੈ ਤੇ ਉੱਥੇ ਜਾਣੀ ਕਿ ਕਤਲ ਦੀਆਂ ਘਟਨਾਵਾਂ ਵੀ ਹੁੰਦੀਆਂ ਨੇ। ਉਹਨਾਂ ਦੀਆਂ ਪ੍ਰਾਪਰਟੀਆਂ ਤੇ ਉਹ ਕਾਬਜ਼ ਹੋ ਕੇ ਬਹਿ ਗਏ, ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਉਹ ਰਾਜੇ ਮਹਾਰਾਜਿਆਂ ਦੀ ਫੀਲਿੰਗ ਲੈਂਦੇ ਆ, ਨਸ਼ੇ ਕਰਨ ਲੱਗ ਪਏ ਆ। ਤੇ ਇਸੇ ਕਰਕੇ ਜਦੋਂ ਜਾਣੀ ਕਿ ਇਦਾਂ ਦੀ ਐਸ ਪ੍ਰਸਤੀ ਹੋਊਗੀ ਤਾਂ ਕ੍ਰਾਈਮ ਨੇ ਵੀ ਜਨਮ ਲੈਣਾ ਆ। ਥੋੜੇ ਕੁ ਦਿਨ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਤਪੇ ਦੇ ਨਾਲ ਪਿੰਡ ਆ ਢਿਲਵਾਂ।
ਅੱਛਾ।
ਤਪੇ ਦੇ ਨਾਲ ਢਿਲਵਾਂ ਪਿੰਡ ਆ, ਉੱਥੇ ਕੁਝ ਭਈਏ ਆ ਜੀਰੀ ਲਾਉਣ ਵਾਸਤੇ ਆਏ, ਪ੍ਰਵਾਸੀ ਮਜ਼ਦੂਰ ਜ਼ਿਮੀਂਦਾਰ ਲੈ ਕੇ ਆਇਆ ਉੱਥੋਂ ਦਾ। ਉਹ ਲਿਆ ਕੇ ਉਹਨੇ ਮੋਟਰ ਤੇ ਬਿਠਾਏ ਤੇ ਉਹ ਪਿੰਡ ਦੇ ਵਿੱਚ ਜੀਰੀ ਜੂਰੀ ਲਾਉਣ ਤੋਂ ਬਾਅਦ ਜਦੋਂ ਵਾਪਸ ਗਏ, ਅਗਲੇ ਨੂੰ ਕੀ ਪਤਾ ਵੀ ਇਹਨਾਂ ਦੇ ਸਾਥੀ ਕਿੰਨੇ ਨੇ ਕਿੰਨੇ ਨਹੀਂ, ਜਾਂ ਕੌਣ ਉਹਨਾਂ ਦੇ ਨਾਲ ਜਾ ਰਿਹਾ ਕੌਣ ਨਹੀਂ। ਕਿਹੜਾ ਇਹ ਦੱਸਦੇ ਆ ਕੋਈ ਕਿਸੇ ਦੀ ਮੋਟਰ ਤੇ ਬੈਠਾ, ਕੋਈ ਕਿਸੇ ਦੀ ਮੋਟਰ ਤੇ ਬੈਠਾ। ਜਿਹੜਾ ਲੈ ਕੇ ਆਇਆ ਉਹਨੇ ਬਾਅਦ ਚ ਗਿਣਤੀ ਥੋੜਾ, ਉਹਨਾਂ ਦੀ ਹਾਜ਼ਰੀ ਥੋੜਾ ਲਾਉਣੀ ਹੁੰਦੀ ਹੈ। ਪਰ ਜਦੋਂ ਵਾਪਸ ਗਏ ਤਾਂ ਉਹਨਾਂ ਦੇ ਵਿੱਚੋਂ ਇੱਕ ਬੰਦਾ ਉਹਨਾਂ ਦਾ ਮਿਸ ਸੀ। ਜਦੋਂ ਉਸ ਪਰਿਵਾਰ ਨੇ ਉੱਥੇ ਜਾ ਕੇ ਬਿਹਾਰ ਦੇ ਵਿੱਚ ਜਾਂ ਯੂਪੀ ਦੇ ਵਿੱਚ ਜਦੋਂ ਉਹਨਾਂ ਦੇ ਪਰਿਵਾਰ ਨੇ ਪੁੱਛਿਆ ਕਿ ਸਾਡਾ ਮੁੰਡਾ ਨੌਜਵਾਨ ਸੀ, ਉਹ ਆਇਆ ਤਾਂ ਹੈ ਨਹੀਂ, ਤਾਂ ਉਹਨਾਂ ਨੇ ਆਨਾਕਾਨੀ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੀ ਪੁਲਿਸ ਕਾਰਵਾਈ ਪਾਈ, ਉੱਥੋਂ ਦੀ ਪੁਲਿਸ ਇੱਥੇ ਪੰਜਾਬ ਆਈ, ਤਪੇ ਦੀ ਪੁਲਿਸ ਨੇ ਨਾਲ ਲੈ ਕੇ ਉੱਥੋਂ ਜਾ ਕੇ ਢਿੱਲਵਾਂ ਨਹਿਰ, ਉੱਥੋਂ ਨਹਿਰ ਲੰਘਦੀ ਹੈ, ਉਸ ਨਹਿਰ ਦੇ ਉੱਤੋਂ ਡਰੇਨ ਦੀ ਨਿਕਲਦੀ ਹੈ, ਉਦੋਂ ਡਰੇਨ ਤੋਂ ਉਸ ਮੁੰਡੇ ਦੀ, ਉਹ ਜਿਹੜਾ ਭਈਆ ਉਹਨਾਂ ਦਾ ਸਾਥੀ ਸੀ, ਉਹਦੀ ਡੈੱਡ ਬੋਡੀ ਕੱਢੀ ਹੈ। ਉਹ ਪਤਾ ਕੀ ਲੱਗਿਆ ਕਿ ਸਿਰਫ 5000 ਰੁਪਇਆ ਉਹਨੇ ਉਹਨਾਂ ਤੋਂ ਮੰਗਿਆ ਸੀ ਕਿ ਮੈਂ ਘਰੇ ਭੇਜਣਾ, ਮਾੜੀ ਜਿਹੀ ਗੱਲ ਤੋਂ ਤਕਰਾਰ ਹੋਇਆ। 5000 ਰੁਪਏ ਪਿੱਛੇ ਜਿਹੜਾ ਆਪਣਾ ਸਾਥੀ ਨੂੰ ਮਾਰ ਸਕਦਾ, ਨੌਜਵਾਨ ਬੱਚੇ ਨੂੰ ਮਾਰ ਸਕਦੇ ਆ, ਤੇ ਉਹ ਕਿਸੇ ਦੇ ਕੀ ਸਕੇ ਹੋਣਗੇ। ਸੋ ਇਹਨਾਂ ਤੋਂ ਸਾਨੂੰ ਆਪਣੇ ਸਾਥੀ ਦਾ ਹੀ ਕਤਲ ਕਰਕੇ ਉੱਥੇ ਇੱਥੇ ਹੀ ਦੱਬ ਕੇ, ਦੇਖੋ ਕਿੰਨੇ ਨਿਡਰ ਨੇ, ਇੱਥੇ ਹੀ ਦੱਬ ਕੇ ਤੇ ਉੱਥੇ ਘਰੇ ਚਲੇ ਗਏ।
ਆਪਣੇ ਸਾਥੀ ਦੀ ਕਤਲ ਕਰਤਾ ਉਹਨਾਂ ਨੇ। ਕਿਸੇ ਨੂੰ ਕੋਈ ਇਤਲਾਹ ਵੀ ਨਹੀਂ ਦਿੱਤੀ।
ਕਿਸੇ ਨੂੰ ਕੋਈ ਇਤਲਾਹ ਨਹੀਂ। ਉੱਥੋਂ ਆ ਕੇ ਜਦੋਂ ਕਾਰਵਾਈ ਪਈ ਆ 3-4 ਮਹੀਨਿਆਂ ਬਾਅਦ, ਤਾਂ ਇੱਥੋਂ ਆ ਕੇ ਉਹਦੀ ਡੈੱਡ ਬੋਡੀ ਜਿਹੜੀ ਉਹਨਾਂ ਨੇ ਪਟਵਾਈ ਆ, ਤੇ ਆ ਪਾਣੀ ਕਰਕੇ 2-3 ਦਿਨ ਲੇਟ ਪੱਟੀ ਗਈ ਆ, ਪੱਟ ਕੇ ਉਹਦੀ ਡੈੱਡ ਬੋਡੀ ਹੁਣ ਲੈ ਕੇ ਗਏ ਨੇ। ਤੇ ਇੱਕ ਬਦਮਾਸ਼ੀ ਗੁੰਡਾਗਰਦੀ ਦੇਖਿਆ ਤੁਸੀਂ ਬੁਲਟ ਮੋਟਰਸਾਈਕਲ ਤੇ ਆ ਲੁਧਿਆਣੇ ਦੇ ਵਿੱਚ ਕੀ ਹੋਇਆ? ਲੁਧਿਆਣੇ ਦੇ ਵਿੱਚ ਉਹਨੇ ਜਦੋਂ ਉਹਨਾਂ ਨੂੰ ਕਹਿ ਦਿੱਤਾ ਵੀ ਇੱਥੋਂ ਵਾਪਸ ਜਾਓ, ਤਾਂ ਕੁਝ ਮੁੰਡੇ ਇਕੱਠੇ ਹੋ ਕੇ ਬੁਲਟ ਮੋਟਰਸਾਈਕਲਾਂ ਦੇ ਦੂਸਰੇ ਮੋਟਰਸਾਈਕਲ ਤੇ ਜਾ ਕੇ ਸ਼ੋਰੂਮ ਤੋੜਨ ਦੀ ਕੋਸ਼ਿਸ਼ ਕੀਤੀ ਆ। ਕਹਿੰਦੇ ਜੇ ਸਾਨੂੰ ਕੰਮ ਨਹੀਂ ਕਰਨ ਦਿੰਦੇ ਤਾਂ ਕੰਮ ਅਸੀਂ ਤੁਹਾਨੂੰ ਵੀ ਨਹੀਂ ਕਰਨ ਦਿੰਦੇ।
ਐਡੀ ਗੁੰਡਾਗਰਦੀ।
ਐਡੀ ਵੱਡੀ ਗੁੰਡਾਗਰਦੀ ਪੰਜਾਬ ਦੇ ਵਿੱਚ ਹੋ ਰਹੀ ਹੈ। ਜੇ ਤੇ ਸਮੇਂ ਰਹਿੰਦਿਆਂ ਨੱਥ ਨਾ ਪਈ ਤਾਂ ਆਉਣ ਵਾਲੇ ਸਮੇਂ ਨੇ ਜਿਹੜੇ ਬੜੇ ਗੰਭੀਰ ਹੋਣਗੇ। ਦੋਸ਼ੀ ਉਹੀ ਲੋਕ ਆ ਜਿਹੜੇ ਲੋਕ ਇਹਨਾਂ ਨੂੰ ਹਾਰ ਪਾ ਕੇ, ਤੁਹਾਡਾ ਕਹਿਣਾ ਸੱਚ ਆ ਕਿ ਜਿਹੜੇ ਹਾਰ ਪਾ ਕੇ ਇਹਨਾਂ ਨੂੰ ਲੈ ਕੇ ਆਉਂਦੇ ਆ, ਇਹਨਾਂ ਨੂੰ ਰਸੋਈ ਦੇ ਵਿੱਚ ਐਂਟਰ ਕਰਦੇ ਆ, ਆਪਣੇ ਪਰਿਵਾਰਾਂ ਦੇ ਵਿੱਚ ਇਹਨਾਂ ਨੂੰ ਬਹਿਣ ਦੀ ਖੁੱਲ੍ਹ ਕਰਦੇ ਆ। ਅੱਜ ਇੱਥੋਂ ਤੱਕ ਵੀ ਮੈਂ ਦੇਖਿਆ ਕਿ ਚੰਗੇ ਭਲੇ ਪਰਿਵਾਰ ਨੇ, ਚੰਗੇ ਭਲੇ ਅਸਰ ਰਸੂਖ ਵਾਲੇ ਖਾਨਦਾਨੀ ਪਰਿਵਾਰ ਨੇ, ਆਪ ਦਾ ਉਹ ਘਰੇ ਬੈਠੇ ਹੁੰਦੇ ਆ ਤੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ, ਬੱਚੀਆਂ ਨੂੰ ਛੱਡਣ ਵਾਸਤੇ ਮੈਂ ਆਪਣੇ ਆਪ ਨੂੰ ਕਹਿੰਦਾ, ਆਪਣੇ ਆਪ ਨੂੰ ਮਹਿਸੂਸ ਕਰ ਰਿਹਾ, ਪਰ ਜਿਹੜੇ ਪਰਿਵਾਰ ਕਰਦੇ ਆ ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਮਹਿਸੂਸ ਹੁੰਦਾ।
ਤੰਦਰੁਸਤ।
ਨਿੰਦਣਯੋਗ ਘਟਨਾ, ਇੱਕ ਬੱਚੀ ਨਾਲ ਜਾਣੀ ਕਿ ਵੀ ਰੇਪ ਜਿਹੀ ਘਟਨਾ ਕਰਨ ਲਈ ਜਾਣੀ ਕਿ ਵੀ ਉਤਾਵਲਾ ਹੋਇਆ ਸੀ, ਉਸ ਬੰਦੇ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਸੀ। ਮੈਂ ਇਹ ਗੱਲ ਨੂੰ ਸ਼ਰੇਆਮ ਕਹਿਣੀ ਚਾਹੁੰਦਾ ਚੈਨਲ ਰਾਹੀਂ ਤੁਹਾਡੇ। ਦੂਸਰੀ ਗੱਲ, ਰੋਪੜ ਦੇ ਵਿੱਚ ਸਮੁੰਦਰੀ ਪਿੰਡ ਆ, ਉੱਥੇ ਦੇ ਲੋਕਾਂ ਨੇ ਜਿਹੜਾ ਉੱਥੋਂ ਦੇ ਭਈਆਂ ਨੂੰ ਸ਼ਰੇਆਮ ਵਾਕਈ ਜਾਣੀ ਕਿ ਵੀ ਅਸਲੀਅਤ ਤੌਰ ਤੇ ਉਹਨਾਂ ਨੂੰ ਜਾਣੀ ਕਿ ਜਿਹੜਾ ਕੁੱਟ ਕੁਟਾਪਾ ਕੀਤਾ, ਭਾਵੇਂ ਉਹਨਾਂ ਦੇ ਕੱਲ੍ਹ ਨੂੰ ਪਰਚਾ ਹੋ ਜਾਏ, ਕੋਈ ਗੱਲ ਨਹੀਂ ਯਾਰ, ਪਰਚੇ ਵੀ ਤਾਂ ਹੁੰਦੇ ਹੀ ਆ।
ਪਰਚੇ ਚੱਲਦੇ ਰਹਿੰਦੇ।
ਇਹ ਅਣਖੀ ਲੋਕਾਂ ਦੇ ਪਰਚੇ ਵੀ ਹੁੰਦੇ ਆ, ਉਹਨਾਂ ਨੂੰ ਜੇਲ੍ਹਾਂ ਵੀ ਜਾਣਾ ਪੈਂਦਾ ਔਰ ਬਹੁਤ ਸਾਰੇ ਉਹਨਾਂ ਨੂੰ ਘਟਨਾ ਕੰਮ ਕਰਨੇ ਪੈਂਦੇ ਆ। ਉਹਨਾਂ ਨੇ ਬਹੁਤ ਵਧੀਆ, ਮੈਂ ਉਹਨਾਂ ਦੀ ਸ਼ਲਾਘਾ ਕਰਦਾ, ਸ਼ਾਬਾਸ਼ ਏ ਉਹਨਾਂ ਦੇ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਘੜਿਆ ਤੇ ਉਹਨਾਂ ਨੂੰ ਇੱਕ
ਵਧੀਆ ਵਧੀਆ।
अरे अंकल, मैं अंकल, अंकल, मैं अंकल, मैं ऐसा आदमी नहीं हूँ। अंकल, ऐसा आदमी नहीं हूँ। अंकल, ऐसा आदमी नहीं हूँ।
ਲੱਤਾਂ ਫੜ ਗਿਆ।
अंकल, ऐसा आदमी नहीं हूँ, मेरे मार के मुँह आ दो, कोई बात नहीं। अंकल, आपके बीवी बच्चे हैं। अंकल, आपके बीवी बच्चे हैं। अंकल, ऐसा ऐसा कोई बात नहीं। अरे मैं मर जाऊंगा, मैं गलत आदमी नहीं हूँ। अरे मैं
ਵਧੀਆ ਵਧੀਆ।
अरे अंकल, मैं अंकल, अंकल, मैं अंकल, मैं ऐसा आदमी नहीं हूँ। अंकल, ऐसा आदमी नहीं हूँ। अंकल, ऐसा आदमी नहीं हूँ।
ਲੱਤਾਂ ਫੜ ਗਿਆ।
ਉਹਦੇ ਨਾਲ 10 ਬੰਦਿਆਂ ਨੂੰ ਨਸੀਹਤ ਮਿਲੀ ਹੋਊਗੀ।
ਮੁੱਦਾ ਪੱਟ
ਔਰ ਦੂਸਰੀ ਗੱਲ, ਇਹ ਜਿਹੜੇ ਥਾਂ ਥਾਂ ਤੇ ਹਾਵੀ ਹੋ ਰਹੇ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੋਲੀਟੀਕਲ ਲਾਈਨ ਦੇ ਵਿੱਚ ਜਿਹੜੇ ਹਾਵੀ ਹੋ ਰਹੇ ਆ, ਜੇ ਇਹਨਾਂ ਨੂੰ ਅੱਜ ਨੱਥ ਨਾ ਪਾਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੋਲੀਟੀਕਲ ਪਾਵਰ ਨੂੰ, ਆਪਣੀ ਪਾਵਰ ਨੂੰ ਵੀ ਵਰਤਣਗੇ। ਭਾਵੇਂ ਕਮੇਡੀ ਢੰਗ ਨਾਲ ਬਹੁਤ ਸਾਰੇ ਕਲਾਕਾਰ ਇਹਨਾਂ ਦੀਆਂ ਜਿਹੜੀਆਂ ਬੁਰਾਈਆਂ ਨੇ ਉਹ ਦੱਸ ਕੇ ਕੁਝ ਘਟਨਾਵਾਂ ਲੋਕਾਂ ਦੇ ਜਗ ਜ਼ਾਹਰ ਕਰਦੇ ਆ, ਪਰ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਜੇ ਉਹਨੂੰ ਕਮੇਡੀ ਤੌਰ ਤੇ ਨਾ ਲਓ ਤੇ ਉਹਨਾਂ ਦੀਆਂ ਬੁਰਾਈਆਂ ਤੁਹਾਡੇ ਰੂਬਰੂ ਕੀਤੀਆਂ ਜਾਂਦੀਆਂ ਨੇ। ਉਹਨਾਂ ਗੱਲਾਂ ਨੂੰ ਘੋਖ ਪੜਤਾਲ ਕਰਦੇ ਹੋਏ, ਸਮਝਦੇ ਹੋਏ, ਸੋਚਦੇ ਹੋਏ ਇਹਨਾਂ ਨੂੰ ਇੱਥੋਂ ਖਦੇੜਨਾ ਬਹੁਤ ਜ਼ਰੂਰੀ ਹੈ। ਹੁਣ ਇੱਥੇ ਬਹੁਤ ਸਾਰੇ ਲੋਕ ਇਹ ਵੀ ਕਮੈਂਟ ਕਰਨਗੇ, ਲਓ ਜੀ ਸਾਡੇ ਲੋਕ ਪੰਜਾਬੀ ਵੀ ਜਾਂਦੇ ਆ, ਤੇ ਮੈਂ ਵੀ ਪਹਿਲਾਂ ਕਹਿੰਦਾ ਰਿਹਾ ਵੀ ਪੰਜਾਬੀ ਸਾਡੇ ਵੀ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਕੰਮ ਕਰਦੇ ਆ। ਦੋਸਤੋ, ਸਾਡੇ ਜਿਹੜੇ ਪੰਜਾਬ ਦੇ ਲੋਕ ਬਾਹਰ ਜਾ ਕੇ ਕੰਮ ਕਰਦੇ ਆ, ਉਹ ਕੋਈ ਨਾ ਕੋਈ ਨਵੀਂ ਟੈਕਨੀਕ, ਕੋਈ ਨਾ ਹੁਨਰ, ਕੋਈ ਨਾ ਕੋਈ ਕਲੈਰੀਕਲ ਜੌਬ ਵਾਸਤੇ ਜਾਂ ਕੋਈ ਨਾ ਕੋਈ ਆਪਣੀ ਸਿੱਖਿਆ, ਤਕਨੀਕੀ ਸਿੱਖਿਆ ਲੈ ਕੇ ਜਾਂ ਕੋਈ ਬਿਜ਼ਨਸ ਦਾ ਪਾਰਟ ਲੈ ਕੇ, ਉਹ ਚੰਗੀ ਐਜੂਕੇਸ਼ਨ ਲੈ ਕੇ, ਚੰਗੀ ਐਜੂਕੇਸ਼ਨ ਲੈ ਕੇ ਪੜ੍ਹੇ ਲਿਖੇ ਹੋਏ ਲੋਕ, ਸਮਝਦਾਰ ਲੋਕ ਆਪਣੇ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਕੰਮਕਾਰ ਕਰਦੇ ਆ ਤੇ ਉੱਥੇ ਉਹਨਾਂ ਨੇ ਆਪਣੀ ਇਮੇਜ ਬਣਾਈ ਹੋਈ ਆ।
ਪੜ੍ਹੇ ਲਿਖੇ ਸਮਝਦਾਰ।
ਜਿਹੜੇ ਵੀ ਉੱਥੇ ਜਾ ਕੇ ਲੋਕ ਸਾਡੇ ਕਾਮਯਾਬ ਹੋਏ ਆ, ਉਹਨਾਂ ਲੋਕਾਂ ਨੇ ਆਪਣਾ ਨਾਮ ਖੱਟਿਆ ਤੇ ਉੱਥੇ ਦੇ ਲੋਕਾਂ ਨਾਲ ਮਿਲ ਵਰਤਨ ਕਰਕੇ ਉਹਨਾਂ ਦਾ ਭਲਾ ਵੀ ਕਰਦੇ ਆ, ਦੁੱਖ ਸੁੱਖ ਦੇ ਵਿੱਚ ਵੀ ਸਾਂਝੇ ਆ, ਕਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਇਲਜ਼ਾਮ ਨਹੀਂ ਦਿੰਦੇ। ਪਰ ਇਹਨਾਂ ਲੋਕਾਂ ਦਾ ਕੋਈ ਇਹਨਾਂ ਕੋਲ ਐਜੂਕੇਸ਼ਨ ਨਹੀਂ, ਕੋਈ ਇਹਨਾਂ ਦਾ ਰਹਿਣ ਸਹਿਣ ਨਹੀਂ, ਕੋਈ ਇਹਨਾਂ ਦਾ ਖਾਣ ਪੀਣ ਨਹੀਂ। ਜਿੰਨੀ ਜਾਣੀ ਕਿ ਕਹਿ ਦਿਓ ਜਿੰਨੀ ਗੰਦਗੀ ਪੰਜਾਬ ਦੇ ਵਿੱਚ ਫੈਲਾਈ ਹੈ, ਜੇ ਲੁਧਿਆਣੇ ਜਿਹੇ ਸ਼ਹਿਰ ਨੂੰ,
ਜਿਵੇਂ ਇੱਕ ਨਾਰਾ ਹੁੰਦਾ ਸੀ, ਇੱਕ ਬਿਹਾਰੀ 100 ਬਿਮਾਰੀ।
ਹਾਂ ਜੇ ਹਾਂ ਬਿਲਕੁਲ ਬਿਲਕੁਲ, ਇਹ ਤੁਹਾਡੀ ਬਿਲਕੁਲ ਇਹ ਜਿਹੜਾ ਕਹਾਵਤ ਆ ਜਿਹੜੀ 100% ਢੁਕਦੀ ਹੈ। ਜੇ ਲੁਧਿਆਣੇ ਵਰਗੇ ਸ਼ਹਿਰ ਦਾ ਅੱਜ ਜੇ ਤੁਸੀਂ ਹਾਲ ਜਾ ਕੇ ਦੇਖੋ ਤਾਂ ਸਿਰਫ ਇਹਨਾਂ ਪ੍ਰਵਾਸੀਆਂ ਦੀ ਬਦੌਲਤ ਹੈ, ਇੰਨਾ ਬੁਰਾ ਹਾਲ।
ਜਿਹੜੇ ਪੰਜਾਬ ਨੂੰ ਅੱਜ ਚਲਾ ਰਹੇ ਨੇ, ਪੰਜਾਬ ਸਰਕਾਰ ਚਲਾ ਰਹੀ ਆ, ਚਾਹੇ ਆਪਾਂ ਕਹਿ ਦਈਏ ਕਾਂਗਰਸ ਪਾਰਟੀ ਆ, ਚਾਹੇ ਆਪਾਂ ਕਹਿ ਦਈਏ ਆਪਣਾ ਝਾੜੂ ਪਾਰਟੀ ਆ, ਚਾਹੇ ਆਪਾਂ ਕਹਿ ਦਈਏ ਬੀਜੇਪੀ ਆ, ਚਾਹੇ ਆਪਾਂ ਹੋਰ ਜਿਹੜੀ ਮਰਜ਼ੀ, ਕਿਸੇ ਵੀ ਪੋਲੀਟੀਸ਼ੀਅਨ ਲੀਡਰ ਨੇ ਜਿਹੜਾ ਵੋਟਾਂ ਦੀ ਖਾਤਰ ਪ੍ਰਵਾਸੀਆਂ ਨੂੰ ਜਿਹੜਾ ਇਹ ਨਹੀਂ ਕਿਹਾ ਹੈਗਾ ਵੀ ਇਹਨਾਂ ਨੂੰ ਇੱਥੋਂ ਭਜਾਓ ਜਾਓ ਕਰੋ। ਉਹ ਪੋਲੀਟੀਸ਼ੀਅਨ ਲੀਡਰ ਉਹਨਾਂ ਨੇ ਪੰਜਾਬ ਦੀ ਇੱਜ਼ਤ ਬਾਰੇ ਨਹੀਂ ਦੇਖਿਆ, ਉਹ ਆਪਣੀਆਂ ਰੋਟੀਆਂ ਸੇਕਣ ਤੇ ਲੱਗੇ ਨੇ।
ਜਿਹੜੇ ਬੰਦੇ ਦੀ ਰੋਜੀ ਰੋਟੀ ਉਹਨਾਂ ਦੇ ਸਿਰ ਤੇ ਚੱਲਦੀ ਹੋਵੇ, ਉਹ ਆਪਣੀ ਰੋਜੀ ਰੋਟੀ ਆਪਣੇ ਹੱਥਾਂ 'ਚੋਂ ਜਾਣ ਦੇਣਗੇ? ਚਾਹੇ ਕਾਂਗਰਸੀ ਆ, ਚਾਹੇ ਬੀਜੇਪੀ ਆ, ਚਾਹੇ ਅਕਾਲੀ ਦਲ ਆ, ਅਕਾਲੀ ਦਲ ਵੀ ਉਨਾ ਹੀ ਦੋਸ਼ੀ ਆ, ਚਾਹੇ ਅੱਜ ਆਮ ਆਦਮੀ ਪਾਰਟੀ ਆ। ਇਹ ਸਾਰੇ ਲੋਕਾਂ ਨੂੰ ਆਪਣਾ ਵੋਟ ਬੈਂਕ ਚਾਹੀਦਾ ਹੁੰਦਾ ਔਰ ਵੋਟ ਬੈਂਕ ਇਹ ਮੌਕੇ ਦੀ ਸਰਕਾਰਾਂ ਦਾ ਵੋਟ ਬੈਂਕ ਆ। ਜਿਹੜਾ ਗਰੀਬ ਨੇ ਉਹ ਛੇਤੀ ਵਿਕਾਊ ਹੋ ਜਾਂਦੇ ਨੇ। ਕਹਿਣ ਦਾ ਭਾਵ ਇਹ ਜਿਹੜੇ ਲੋਕਾਂ ਨੇ ਸੋਚ ਸਮਝ ਕੇ ਵੋਟ ਪਾਉਣੀ ਆ, ਉਸ ਖੇਤਰ ਤੋਂ ਪਰਾਂ ਜਾ ਕੇ ਇਹ ਲੋਕ ਤਾਂ ਉਹ ਨੇ ਜਿਹੜੇ 100-100 ਰੁਪਏ ਪਿੱਛੇ ਚੱਲ ਕੇ ਵੋਟਾਂ ਮੌਕੇ ਤੇ ਜਾ ਕੇ ਉਹ ਇੱਕ ਰਾਜ ਦਰਬਾਰ ਦੀ ਪੁੜੀ ਪਿੱਛੇ ਵੋਟ ਪਾ ਦਿੰਦੇ ਆ। ਬੀਜੇਪੀ ਇੱਥੇ ਜਾਣ ਕੇ ਆਪਣੇ ਆਪ ਨੂੰ ਹਾਵੀ ਕਰਨ ਵਾਸਤੇ ਇਹਨਾਂ ਲੋਕਾਂ ਨੂੰ ਸ਼ਹਿ ਦੇ ਰਹੀ ਹੈ, ਇਹਨਾਂ ਲੋਕਾਂ ਨੂੰ ਪਲਾਂਟ ਕਰ ਰਹੀ ਹੈ। ਇਹ ਜਿੰਨਾ ਵੀ ਪ੍ਰੋਸੈਸ ਹੈ, ਵੈਲ ਪਲਾਂਟਡ ਹੈ, ਪਲਾਂਟ ਕੀਤਾ ਹੋਇਆ ਪ੍ਰੋਸੈਸ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਾਹੁੰਦੇ ਆ ਕਿ ਪੰਜਾਬ ਦੀ ਭੂਗੋਲਿਕ ਸਥਿਤੀ ਨੂੰ ਆਪਣੇ ਕੰਟਰੋਲ ਦੇ ਵਿੱਚ ਕੀਤਾ ਜਾਵੇ ਤੇ ਇੱਥੋਂ ਦੇ ਪ੍ਰੋਸੈਸ ਨੂੰ ਆਪਣੇ ਢੰਗ ਨਾਲ ਚਲਾਇਆ ਜਾਵੇ, ਚਾਹੇ ਕੁਝ ਵੀ ਹੋਵੇ, ਉਹ ਆਪਣੇ ਕੁਝ ਕਿਤੇ ਵੀ ਜਾਣ ਦੀ ਉਹ ਕੋਸ਼ਿਸ਼ ਕਰ ਸਕਦੇ ਆ।
ਗੱਲ ਤਾਂ ਤੁਹਾਡੀ ਸਹੀ ਆ, ਕਿਉਂਕਿ ਬੀਜੇਪੀ ਦਾ ਇੱਥੇ ਪਹਿਲਾਂ ਵੋਟ ਬੈਂਕ ਨਹੀਂ ਸੀ, ਵੋਟਾਂ ਬਹੁਤ ਘੱਟ ਸੀ। ਉਹਨਾਂ ਨੇ ਇਹੀ ਸੋਚਿਆ ਵੀ ਦੂਸਰੀਆਂ ਸਟੇਟਾਂ ਚੋਂ ਬੰਦੇ ਇੱਥੇ ਸ਼ਿਫਟ ਕਰ ਦਿੱਤੇ ਜਾਣ, ਅਸੀਂ ਆਪਦੀ ਪਾਰਟੀ ਹੈ ਜਿਹੜੀ ਲੋਕਾਂ ਦੇ ਸਾਹਮਣੇ ਵੱਡੀ ਬਣਾ ਕੇ ਨਾਲ ਪੰਜਾਬ ਵਾਸੀਆਂ ਨੂੰ ਚਲਾ ਕੇ ਅਸੀਂ ਆਪਦੀ ਪਾਰਟੀ।
ਗੁਰਸੇਵ ਜੀ, ਮੈਂ ਤਾਂ ਸਾਰਿਆਂ ਨੂੰ ਇੱਕੋ ਹੀ ਨਜ਼ਰ ਨਾਲ ਦੇਖਦਾ, ਚਾਹੇ ਕਾਂਗਰਸ, ਅਕਾਲੀ, ਬੀਜੇਪੀ, ਸਾਰੇ ਆਮ ਆਦਮੀ। ਮਨੀਸ਼ ਸਿਸੋਦੀਆ ਦਾ ਬਿਆਨ ਤੁਸੀਂ ਕੋਈ ਦਿਨ ਪਹਿਲਾਂ ਸੁਣਿਆ ਹੋਣਾ, ਕਹਿੰਦੇ ਸਾਨੂੰ ਕੁਛ ਹੱਦ ਤੱਕ, ਲੇਡੀਜ਼ ਨੂੰ ਬਿਠਾ ਕੇ ਸਾਹਮਣੇ ਕਹਿ ਰਿਹਾ, ਕਿਸੇ ਹੱਦ ਤੱਕ ਮੁੱਖ ਮੰਤਰੀ ਭਗਵੰਤ ਮਾਨ, ਨਿਖੇਧੀ ਕਰਦਾ ਮੈਂ ਇਸ ਗੱਲ ਦੀ, ਸਾਹਮਣੇ ਬਿਠਾ ਕੇ ਉਹ ਗੱਲ ਕਹਿ ਰਿਹਾ ਕਿ ਸਾਨੂੰ ਕਿਸੇ ਹੱਦ ਤੱਕ ਜਾਣਾ ਪਵੇ, ਸ਼ਾਮ ਦਾ ਫਲਾਣਾ ਜੀ, ਧਮਕਾ ਜੀ, ਲੜਨਾ ਜੀ, ਪਰਚੇ ਕਰਾਓ ਜੀ, ਜੋ ਮਰਜ਼ੀ ਕਰਾਓ ਜੀ, ਆਪਾਂ ਨੇ ਸਰਕਾਰ ਬਣਾਉਣੀ ਹੈ। ਇਹੀ ਕੰਮ ਅਮਿਤ ਸ਼ਾਹ ਕਰ ਰਿਹਾ, ਇਹੀ ਕੰਮ ਕਾਂਗਰਸ ਦੇ ਲੀਡਰ ਕਰਦੇ ਆ। ਇਹ ਤਾਂ ਸਾਰੀਆਂ ਸਰਕਾਰਾਂ ਇਹ ਚਾਹੁੰਦੀਆਂ ਨੇ ਵੀ ਚਾਹੇ ਗੁੰਡਾਗਰਦੀ ਕਰੋ, ਚਾਹੇ ਕਰਵਾਓ। ਤੇ ਕਰਨ ਵਾਲੇ ਕੌਣ ਹੁੰਦੇ ਆ? ਜਿਹੜੇ ਵਿਕਾਊ ਲੋਕ ਹੁੰਦੇ ਆ, ਜਿਨ੍ਹਾਂ ਲੋਕਾਂ ਦੀ ਨੀਡ ਆ ਕੋਈ ਜਾਣ ਕੇ ਜਾਂ ਨਸ਼ੇ 'ਚ ਵੜੇ ਹੋਏ ਜਾਂ ਹੋਰ ਮਾੜੀਆਂ ਘਟਨਾਵਾਂ ਦੇ ਵਿੱਚ ਨਾਲ ਜੁੜੇ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਵਰਤਦੇ ਆ ਹਥਿਆਰ ਦੇ ਤੌਰ ਤੇ। ਤੇ ਪ੍ਰਵਾਸੀ ਨੇ ਜਿਹੜੇ, ਉਹ ਇਹਨਾਂ ਵਾਸਤੇ ਬਹੁਤ ਵੱਡਾ ਹਥਿਆਰ ਨੇ। ਉਹਨਾਂ ਨੂੰ ਵਰਤ ਕੇ ਸੱਤਾ ਤੇ ਕਾਬਜ਼ ਹੋ ਕੇ ਪੰਜਾਬ ਦੀ ਭੂਗੋਲਿਕ ਸਥਿਤੀ ਨੂੰ ਜਿਹੜਾ ਵਿਗਾੜਨਾ ਚਾਹੁੰਦੇ ਨੇ, ਅਸੀਂ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਕਰਦੇ ਰਹਾਂਗੇ।
ਤੁਸੀਂ ਦੇਖ ਰਹੇ ਸੀ ਨਾਭਾ ਬਾਣੀ, ਮੈਂ ਹਾਂ ਗੁਰਸੇਵ ਸਿੰਘ ਕੋਟ। ਧੰਨਵਾਦ।